ਸਿੰਘ ਮੇਰਾ ਨਾਂ ਹੈ ਜੀ। ਮੌਜੂਦ ਮੈਂ ਕੋਲੇ ਖੜਾ। ਟਰਾਲਾ ਆਉਂਦਾ ਸੀ ਬਹੁਤ ਰੇਸ ਤੇ। ਅਸੀਂ ਇੱਥੇ ਤਾਸ਼ ਖੇਡੀ ਜਾਂਦੇ ਪਿੱਛੇ ਬੈਠੇ, ਅੱਗੇ ਉਹ ਸਿੱਧਾ ਆ ਕੇ ਖੋਖੇ 'ਚ ਵੱਜਾ।
ਹੂੰ।
ਖੋਖੇ 'ਚ ਵੱਜ ਕੇ ਬੰਦਿਆਂ ਦੇ ਉੱਤੋਂ ਦੀ ਚੜ ਗਿਆ। ਛੋਟੀ ਬੱਚੀ ਸੀ, ਉਸ ਦੀ ਤਾਂ ਮੌਤ ਹੀ ਹੋ ਗਈ ਆ। ਦੋ ਬੰਦੇ ਜ਼ਖਮੀ ਹੋ ਗਏ ਆ।
ਨਾਂ ਕੀ ਉਹਨਾਂ ਦਾ?
ਵੀ- ਵੀਰ ਸਿੰਘ ਤੇ ਦੂਜਾ ਰਾਜਾ।
ਉਹ ਫੱਟੜ ਹੋ ਗਏ?
ਹਾਂ।
ਤੇ ਜਿਹਦੀ ਮੌਤ ਹੋਈ ਉਹਨਾਂ ਨਾਲ?
ਉਹਦਾ ਨਾਮ ਮੁਸਕਾਨ।
ਕੀ ਮੰਗ ਕੀ ਕਰਦੇ?
ਮੰਗ ਕਰਦੇ ਇਹਨਾਂ ਦੇ ਕਾਨੂੰਨੀ ਕਾਰਵਾਈ ਸਖਤ ਸਖਤ ਹੋਵੇ।
ਬੀਬੀ, ਇਹ ਜੋ ਘਟਨਾ ਵਾਪਰੀ, ਕਿਵੇਂ ਵਾਪਰੀ, ਕੀ ਗੱਲ ਬਣੀ, ਸਾਰੀ ਗੱਲ ਦੱਸੋ।
ਦਾਦੇ ਕੋਲੇ ਸੀਗੀ ਜੀ। ਦਾਦਾ ਕੋਲੇ ਨਾ ਦੂਜੀ ਵੀ ਕੋਲੇ ਖੇਡੀ ਜਾਂਦੀ ਸੀ ਤੇ ਤਾਸ਼ ਕੋਲੇ ਖੇਡਦੇ ਸੀ ਨਾ ਮੋ- ਗੋਡੇ ਤੇ ਬੈਠੀ ਸੀਗੀ। ਉਹ ਦੋ ਜਣੇ ਫੱਟੜ ਆ ਤੇ ਇੱਕ ਜਣੀ ਮਰ ਗਿਆ ਨਾਲ ਬੱਚਾ ਚਾਰਾਂ ਸਾਲਾਂ ਦਾ। ਮਾਂ ਵਿਚਾਰੀ ਘਰੇ ਹੀ ਜ- ਜਵਾਕੜੀ ਮੇਰੀ ਭੈਣ ਆ ਉਹ।
ਕਿਵੇਂ ਐਕਸੀਡੈਂਟ ਕਿਵੇਂ ਹੋਇਆ, ਕਾਹਦੇ ਨਾਲ ਹੋਇਆ?
ਟਰੈਕਟਰ ਨਾਲ, ਟਰੈਕਟਰ ਟਰਾਲੀ ਹੈ ਰੇਤੋਂ ਵਾਲਾ।
ਕੀ ਮੰਗ ਕੀ ਕਰਦੇ?
ਮੰਗ ਕੀ ਬਸ ਬੰਦ ਹੋਣੀ ਚਾਹੀਦਾ ਸਾਰਾ ਕੁਝ ਇਹਨਾਂ ਦਾ, ਇਹਨਾਂ ਤੇ ਵੀ ਪਰਚਾ ਹੋਣਾ ਚਾਹੀਦਾ।
ਹਾਂਜੀ।
ਹਾਂਜੀ, ਮੇਰਾ ਨਾਮ ਜੀ ਬੂਟਾ ਸਿੰਘ ਆ। ਮੈਂ ਪਿੰਡ ਕੱਸੋਂ ਵਾਲਿਆਂ ਦਾ ਰਹਿਣ ਵਾਲਾ ਜੀ। ਮੇਰੇ ਪਾਪਾ ਹੁਣੀ ਤਾਸ਼ ਖੇਡਦੇ ਸੀਗੇ ਤੇ ਕੁੜੀ ਕੋਲੇ ਸੀਗੀ ਵੀ ਖੁੱਲਾ ਥਾਂ ਦਾਣਾ ਮੰਡੀ ਦੇ ਵਿੱਚ, ਉੱਥੇ ਕੁੜੀ ਕੋਲੇ ਬੈਠੀ ਸੀਗੀ ਤੇ ਪਿੱਛੋਂ ਓਵਰਲੋਡ ਟਰਾਲਾ ਆ ਰਿਹਾ ਸੀਗਾ। ਜਿਹੜਾ ਤਾਂ ਡਰਾਈਵਰ ਸੀਗਾ ਉਹ ਦੂਜੇ ਬੰਦੇ ਨੂੰ ਸਿਖਾ ਰਿਹਾ ਸੀਗਾ, ਉਹਦੇ ਤੋਂ ਟਰਾਲਾ ਕੰਟਰੋਲ ਨਹੀਂ ਹੋਇਆ, ਉਹਨੇ ਜੀ ਉੱਤੇ ਚੜਾ ਦਿੱਤਾ। ਉਹ ਦੋ ਜਣੇ ਤਾਂ ਜ਼ਖਮੀ ਆ, ਤੀਜੇ ਦੀ ਮੌਤ ਹੋ ਗਈ ਜੀ, ਲੜਕੀ ਮੇਰੀ ਦੀ।
ਕੀ ਕਾਰਨ ਕੀ ਸਮਝਦੇ ਹੋ ਇਸ ਸਾਰੀ ਦਾ?
ਕਾਰਨ ਇਹ ਹੀ ਆ ਜੀ ਵੀ ਉਹਨੂੰ ਚਲਾਉਣਾ ਨਹੀਂ ਆਉਂਦਾ ਸੀਗਾ, ਓਵਰਲੋਡ ਆਉਂਦਾ ਪਿਆ ਸੀ। ਨਾ ਤਾਂ ਉਹਦੇ ਕੋਲੇ ਲਾਇਸੈਂਸ ਸੀ, ਨਾ ਤਾਂ ਉਹਦੇ ਕੋਲੇ ਸੀਗਾ, ਦੋਨਾਂ ਕੋਲੇ ਲਾਇਸੈਂਸ ਨਹੀਂ ਹੈਗਾ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਤਿੰਨ ਸੌ ਦੋ ਦਾ ਪਰਚਾ ਹੋਣਾ ਚਾਹੀਦਾ ਉਹਨਾਂ ਦੇ।
ਤੇ ਰੇਤਾ ਕੀ ਸਮਝਦੇ ਹੋ, ਇੱਕ ਨੰਬਰ ਦੀ ਜਾਂ ਦੋ ਨੰਬਰ ਦੀ?
ਦੋ ਨੰਬਰ ਹੀ ਚੱਲਦੇ ਜੀ। ਇੱਥੋਂ ਦਿਨ ਪਰ ਰਾਤ ਟਰਾਲੇ ਨਿਕਲਦੇ ਆ, ਕੋਈ ਕੋਈ ਕਾਰਵਾਈ ਨਹੀਂ ਹੁੰਦੀ, ਨਾ ਕੋਈ ਕਹਿੰਦਾ ਹੀ ਆ, ਨਾ ਕੋਈ ਜਿਹੜੀ ਸਰਕਾਰ ਬਣੀ ਨਵੀਂ, ਨਾ ਹੀ ਉਹ ਕਹਿੰਦੀ ਵੀ ਇਹਨੂੰ ਰੋਕਿਆ ਜਾਵੇ। ਪਹਿਲਾਂ ਉਹਨਾਂ ਨੇ ਬੜੇ ਵਾਅਦੇ ਕੀਤੇ ਵੀ ਰੋਕਿਆ ਜਾਊ, ਕੋਈ ਰੁਕਾਵਟ ਨਹੀਂ ਹੈਗੀ।
ਨਾਂ ਕੀ ਇਹਨਾਂ ਦੇ ਸਾਰਿਆਂ ਦੇ?
ਜੀ, ਜਿਨ੍ਹਾਂ ਦੀ ਮੌਤ ਹੋਈ ਮੇਰੀ ਬੇਟੀ ਦੀ, ਉਹਦਾ ਨਾਮ ਮੁਸਕਾਨ ਕੌਰ ਆ। ਜਿਹੜਾ ਜ਼ਖਮੀ ਇੱਕ ਦਾ ਨਾਮ ਵੀਰ ਸਿੰਘ ਆ, ਇੱਕ ਦਾ ਨਾਮ ਰਾਜਾ ਸਿੰਘ ਆ ਜੀ।
ਜੀ ਸਰ। ਸਰ, ਜੋ ਘਟਨਾ ਵਾਪਰੀ ਹੈ ਇਹਦੇ ਬਾਰੇ ਕੁਝ ਜਾਣਕਾਰੀ ਦੇ ਦਿਓ, ਕੀ ਘਟਨਾ ਹੈ?
ਅ, ਮੈਂ ਤਾਂ ਵੈਸੇ ਬਾਅਦ ਚ ਆਇਆ। ਇੱਥੇ ਸਾਡੇ ਪਿੰਡ ਦੇ ਬਾਹਰ-ਬਾਹਰ ਇਹ ਮੰਡੀ ਆ, ਨਾਲ ਹੀ ਸਰਕਾਰੀ ਜਿਹੜੇ ਕਲੋਨੀਆਂ ਬਣੀਆਂ ਹੋਈਆਂ, ਤਾਂ ਉੱਥੇ ਰਹਿੰਦੇ ਸੀਗੇ ਤੇ ਇੱਥੇ ਸਾਈਡ ਤੇ ਖੋਖਾ ਸੀਗਾ ਨਾਲ ਬਣਿਆ, ਉਹਦੇ ਕੋਲ ਬੈਠੇ ਤਾਸ਼ ਖੇਡ ਰਹੇ ਸੀਗੇ ਤੇ ਨਾਲ ਹੀ ਬੱਚੀ ਕੋਲੇ ਖੇਡਦੀ ਸੀ ਤੇ ਬਿਲਕੁਲ ਆ ਖੁੱਲਾ ਥਾਂ ਹੈ। ਕੋਈ ਪਤਾ ਨਹੀਂ ਡਰਾਈਵਰ ਨੂੰ ਕੀ ਹੋਇਆ ਵੀ ਉਹਦੇ ਤੋਂ ਕੰਟਰੋਲ ਨਹੀਂ ਹੋਇਆ, ਸਾਈਡ ਤੇ ਆ ਕੇ ਖੋ- ਉਹ ਰੇਹੜੀ ਤੇ ਚੜਿਆ ਤੇ ਨਾਲ ਹੀ ਇਹ ਤਿੰਨ ਜਾਣੇ ਫੱਟੜ ਆ ਤੇ ਬੇਟੀ ਦੀ ਜਿਹੜੀ ਛੋਟੀ ਸੀ ਇਹਦੀ ਬੜੀ ਦਰਦਨਾਕ ਦੀ ਮੌਤ ਹੋਈ ਆ।
ਤਾਂ ਓਵਰਲੋਡਿੰਗ ਜਿਹੜੀ ਹੈਗੀ, ਮੈਂ ਤਾਂ ਇਹ ਸਮਝਦਾ ਵੀ ਇਹਦਾ ਇੱਕ ਕਾਰਨ ਹੈਗਾ, ਇੰਨੀ ਓਵਰਲੋਡਿੰਗ ਨਹੀਂ ਹੋਣੀ ਚਾਹੀਦੀ। ਇਹ ਹਾਦਸਾ ਚਲੋ ਆਪਾਂ ਮੰਨ ਲੈਂਦੇ ਹਾਂ ਵੀ ਕੁਦਰਤੀ ਆ, ਪ੍ਰਮਾਤਮਾ ਲਿਖਦਾ, ਪਰ ਕੁਝ ਮਨੁੱਖ ਨੂੰ ਵੀ ਦਿਮਾਗ ਦਿੱਤਾ ਪ੍ਰਮਾਤਮਾ ਨੇ, ਸਾਨੂੰ ਇਹ ਜ਼ਰੂਰ ਦੇਖਣਾ ਚਾਹੀਦਾ ਵੀ ਓਵਰਲੋਡਿੰਗ ਨਹੀਂ ਇੰਨੀ ਹੋਣੀ ਚਾਹੀਦੀ।
ਤੇਜ਼ ਰਫ਼ਤਾਰ ਵੀ ਸਮਝਦੇ ਹੋ ਇਸ ਚੀਜ਼ ਨੂੰ?
ਹਾਂਜੀ,
ਤੇਜ਼ ਰਫ਼ਤਾਰ ਦੀ ਘਟਨਾ ਵੀ ਸਮਝਦੇ ਹੋ?
ਹਾਂ, ਤੇਜ਼ ਰਫ਼ਤਾਰ ਆ, ਫਿਰ ਅਨਟ੍ਰੇਨਡ ਡਰਾਈਵਰ ਜਿਹੜੇ ਆ, ਨਸ਼ੇ ਵਾਲੇ ਮੁੰਡੇ ਜ਼ਿਆਦਾ ਰੇਤਾ ਦੇ ਟਰੈ- ਟਰਾਲੇ ਚਲਾਉਣ ਵਾਲੇ ਨਸ਼ਾ ਖਾ ਕੇ ਚਲਾਉਂਦੇ ਆ। ਨਾਰਮਲ ਬੰਦਾ ਇੰਨਾ ਵਜਨ ਜਿਹੜਾ ਮਗਰ ਰੇਤਾ ਵਾਲਾ ਟਰਾਲਾ ਮੇਰੇ ਖਿਆਲ ਚਲਾ ਹੀ ਨਹੀਂ ਸਕਦਾ, ਤਾਂ ਉਹ ਇੱਕ ਕਾਰਨ ਜਿਹੜਾ ਇਹਦਾ ਹੋ ਸਕਦਾ।
ਕੀ ਮੰਗ ਕੀ ਕਰਦੇ?
ਮੰਗ ਤਾਂ ਇਹੀ ਹੈ ਵੀ ਸਾਨੂੰ ਇਹ ਦੇਖਣਾ ਚਾਹੀਦਾ ਜੀ, ਸਰਕਾਰ ਨੂੰ, ਪ੍ਰਸ਼ਾਸਨ ਨੂੰ ਸਾਰਾ, ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ, ਦੇਖੋ ਜਿਹੜੇ ਪਰਿਵਾਰ ਦਾ ਚਲਿਆ ਜਾਂਦਾ ਉਹ ਵਾਪਸ ਨਹੀਂ ਆਉਣਾ, ਤਾਂ ਇਸ ਚੀਜ਼ ਤੋਂ ਸਾਨੂੰ ਕੋਈ ਸਿੱਖ ਕੇ ਅੱਗੇ ਤੋਂ ਵੀ ਧਿਆਨ ਰੱਖਣਾ ਚਾਹੀਦਾ ਵੀ ਇਹੋ ਜਿਹੀਆਂ ਘਟਨਾਵਾਂ ਨਾ ਵਾਪਰਨ।
ਜੀ ਸਰ।
ਇਹ ਜੀ ਅੱਜ ਆਪਾਂ ਨੂੰ ਇੱਕ ਇਤਲਾਹ ਮਿਲੀ ਸੀ ਵੀ ਕੱਸੋਆਣਾ ਤੋਂ ਅ, ਕੱਸੋਆਣਾ ਮੰਡੀ ਲਾਗੇ ਇੱਕ ਟਰੈਕਟਰ ਟਰਾਲੇ ਦੇ ਨਾਲ ਐਕਸੀਡੈਂਟ ਹੋਇਆ। ਮੌਕੇ ਤੇ ਪੁੱਜੇ ਆ ਜੀ, ਮੌਕਾ ਦੇਖਿਆ ਗਿਆ। ਟਰੈਕਟਰ ਟਰਾਲੇ ਦੇ ਹੇ- ਹੇਠਾਂ ਆ ਕੇ ਐਕਸੀਡੈਂਟ ਨਾਲ ਇੱਕ ਬੱਚੀ ਮੁਸਕਾਨ ਉਮਰ ਚਾਰ ਸਾਲ ਦੀ ਡੈਥ ਹੋਈ ਹੈ ਜੀ। ਵੀਰ ਸਿੰਘ ਉਮਰ ਸੱਠ ਸਾਲ, ਰਾਜਾ ਉਮਰ ਪੰਜਾਹ ਸਾਲ, ਇਹ ਜ਼ਖਮੀ ਹੋਏ ਨੇ। ਟਰੈਕਟਰ ਟਰਾਲਾ ਤੇ ਇਹਦਾ ਜਿਹੜਾ ਮਾਲਕ ਡਰਾਈਵਰ ਆ, ਉਹ ਉਹਨੂੰ ਆਪਾਂ ਕ- ਕਬਜ਼ੇ 'ਚ ਲੈ ਲਿਆ ਜੀ ਤੇ ਮਈ- ਮਦਈਆਂ ਦੇ ਬਿਆਨ ਲਿਖ ਕੇ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ।
ਇਹ ਕਿਸ ਚੀਜ਼ ਦਾ ਟਰੈਕਟਰ ਟਰਾਲਾ ਸੀਗਾ?
ਇਹ ਟਰਾਲੇ ਤੇ ਰੇਤ ਲੱਦੀ ਹੋਈ ਹੈ ਜੀ ਤੇ ਇਹਦੀ ਰੇਤ ਜਿਹੜੀ ਆ, ਇਹਦੇ ਬਾਰੇ ਵੀ ਡਰਾਈਵਰ ਤੋਂ ਤਸਦੀਕ ਕੀਤੀ, ਉਹਨਾਂ ਇੱਕ ਪਰਚੀ ਪੇਸ਼ ਕੀਤੀ ਆ ਵੀ ਇਹ ਜਿਹੜੀ ਰੇਤ ਅਸੀਂ ਆਪਣੀ ਅਹ, ਮਨਜ਼ੂਰਸ਼ੁਦਾ ਖੱਡੇ ਤੋਂ ਲੈ ਕੇ ਆਉਣੇ ਆ, ਪਰ ਇਹਦੀ ਵੈਰੀਫਿਕੇਸ਼ਨ ਵੀ ਕੀਤੀ ਜਾਵੇਗੀ ਉੱਥੇ ਖੱਡੇ ਤੇ ਪੁੱਜ ਕੇ ਵੀ ਵੀ ਇਹ ਜੇ ਜਾਇਜ਼ ਆ ਤੇ ਫਿਰ ਆਪਣਾ ਕਾਨੂੰਨੀ ਕਾਰਵਾਈ ਜਿਹੜੀ ਬਣਦੀ ਆ, ਜਿਹੜਾ ਜੁਰਮ ਕੀਤਾ ਇਹਨਾਂ ਨੇ ਐਕਸੀਡੈਂਟ ਦਾ, ਉਹਦੇ ਮੁਤਾਬਕ ਕਰਾਂਗੇ। ਜੇ ਇਹ ਨਜਾਇਜ਼ ਹੋਈ ਤੇ ਮਾਈਨਿੰਗ ਦੀ ਵੀ ਨਾਲ ਕਾਰਵਾਈ ਕੀਤੀ ਜਾਵੇ।